ਸਤਿ ਸ਼੍ਰੀ ਅਕਾਲ ਜੀ ਸਭ ਨੂੰ, ਸਵਾਗਤ ਹੈ ਜੀ ਤੁਹਾਡਾ ਤੁਹਾਡੇ ਆਪਣੇ ਚੈਨਲ ਪੰਜਾਬੀ ਸੂਟਸ ਕਲੈਕਸ਼ਨਸ ਤੇ। ਮੈਂ ਟਾਈਟਲ ਅੱਜ ਲਗਾਇਆ ਕਿ ਤੁਸੀਂ ਸੱਤ ਸੌ ਪੰਜਾਹ ਵਿੱਚ ਤੁਹਾਨੂੰ ਕੋਈ ਵੀ ਤਿੰਨ ਸੂਟ ਮਿਲਣਗੇ। ਥੰਬਨੇਲ, ਟਾਈਟਲ ਤੇ ਇਹੀ ਮੈਂ ਅੱਜ ਡਿਟੇਲ ਪਾਈ ਹੈ। ਇਹ ਵਾਲੇ ਜਿਹੜੇ ਸੂਟ ਨੇ, ਤੁਸੀਂ ਸੱਤ ਸੌ ਪੰਜਾਹ ਵਿੱਚ ਤਿੰਨ ਸੂਟ ਤੁਹਾਨੂੰ ਮਿਲਣਗੇ ਤੁਹਾਡੇ ਘਰ ਤੱਕ। ਸੱਤ ਸੌ ਪੰਜਾਹ ਰੁਪਿਆਂ ਦੇ ਵਿੱਚ ਤੁਹਾਨੂੰ ਤਿੰਨ ਸੂਟ ਤੁਹਾਡੇ ਘਰ ਤੱਕ ਪਹੁੰਚਣਗੇ। ਇਹਦੇ ਵਿੱਚੋਂ ਦੋ ਤੁਸੀਂ ਖੁਦ ਸਿਲੈਕਟ ਕਰਨੇ ਆ ਤੇ ਥਰਡ ਵਾਲਾ ਜਿਹੜਾ ਸਾਡੀ ਸਾਈਡ ਤੋਂ ਜਾਏਗਾ, ਉਹ ਇਹਨਾਂ ਵਿੱਚੋਂ ਹੀ ਹੋਏਗਾ, ਬਟ ਇਹ ਕਿ ਉਹ ਸਾਡੀ ਚੋਇਸ ਦਾ ਹੋਏਗਾ। ਦੋ ਤੁਸੀਂ ਸਿਲੈਕਟ ਕਰਨੇ ਤੇ ਕੋਈ ਵੀ ਤੁਸੀਂ ਦੋ ਕਰ ਸਕਦੇ ਹੋ, ਚਾਹੇ ਸੇਮ ਨੇ ਜਾਂ ਡਿਫਰੈਂਟ ਡਿਫਰੈਂਟ, ਉਹ ਤੁਹਾਡੀ ਚੋਇਸ ਹੈ। ਤੇ ਇਹਨਾਂ ਦਾ ਜਿਹੜਾ ਥਰਡ ਵਾਲਾ, ਉਹ ਅਸੀਂ ਆਪਣੇ ਤੋਂ ਭੇਜਾਂਗੇ ਭੇਜਾਂਗੇ ਇਹਨਾਂ ਆਪਸ਼ਨਾਂ ਦੇ ਵਿੱਚੋਂ ਜਿਹੜੀਆਂ ਕਿ ਇੱਥੇ ਮੈਂ ਐਡ ਕੀਤੀਆਂ ਨੇ। ਬਾਕੀ ਇਹਦਾ ਢਾਈ ਮੀਟਰ ਦੀ ਸ਼ਰਟ, ਢਾਈ ਮੀਟਰ ਦਾ ਬਾਟਮ ਹੈ ਤੇ ਜਾਰਜਟ ਫੈਬਰਿਕ ਦੇ ਨਾਲ ਆਏਗਾ। ਜਾਰਜਟ ਦੀ ਸ਼ਰਟ ਹੈ, ਜਾਰਜਟ ਦਾ ਬਾਟਮ ਹੈ ਤੇ ਢਾਈ ਢਾਈ ਮੀਟਰ ਦੀ ਮਿਲੇਗੀ। ਬਾਟਮ ਸਭ ਨਾਲ ਪਲੇਨ ਆਏਗਾ, ਜਿਹੜੀ ਸ਼ਰਟ ਹੈ ਉਹ ਪ੍ਰਿੰਟਡ ਹੈ ਤੇ ਜਾਰਜਟ ਦਾ ਫੈਬਰਿਕ ਤੁਹਾਨੂੰ ਪਤਾ ਹੈ ਕਿ ਨਾ ਹੀ ਤੇ ਦਾ ਕਲਰ ਖਰਾਬ ਹੁੰਦਾ ਹੈ ਤੇ ਨਾ ਹੀ ਉਹਦੇ ਕੋਈ ਮਤਲਬ ਖਰਾਬ ਹੋਣ ਦੇ ਚਾਂਸਸ ਹੁੰਦੇ ਨੇ। Colour same as it is ਰਹਿਣਗੇ। ਜੇ ਜੋ ਵੀ ਇੱਥੇ ਕਲਰ ਸ਼ੋ ਹੋ ਰਿਹਾ, ਉਹੀ ਸੇਮ ਆਉਣਗੇ, ਕੋਈ ਡਿਫਰੈਂਸ ਨਹੀਂ ਆਏਗਾ ਇਹਦੇ ਵਿੱਚ। ਕਲਰ ਆਪਸ਼ਨਸ ਕਾਫੀ ਨੇ, ਦੋ ਤੁਸੀਂ ਚੂਜ਼ ਕਰਨੇ, ਥਰਡ ਵਾਲਾ ਅਸੀਂ ਭੇਜਣਾ। ਸੱਤ ਸੌ ਪੰਜਾਹ ਪ੍ਰਾਈਸ ਹੈ, free shipping charges all over India। ਬਾਕੀ ਕੋਈ ਕੁਐਰੀ ਹੈ ਤਾਂ ਨੰਬਰ 'ਤੇ ਜਾ ਕੇ ਮੈਸੇਜ ਕਰ ਸਕਦੇ ਹੋ, ਜੋ ਵੀ ਤੁਸੀਂ ਕੁਐਰੀ ਕਰਨੀ ਹੈ। ਇਹ ਵਾਲੀ ਜਿਹੜੀ ਹੈ, ਤੁਸੀਂ ਸੱਤ ਸੌ ਅੱਸੀ ਦੇ ਵਿੱਚ ਦੋ ਸੂਟ ਬਾਈ ਕਰ ਸਕਦੇ ਹੋ। ਇਹ ਕਾਟਨ ਦੀਆਂ ਕਲੈਕਸ਼ਨਾਂ ਨੇ। ਕਾਟਨ ਦੀ ਸ਼ਰਟ, ਕਾਟਨ ਦਾ ਬਾਟਮ, ਕਾਟਨ ਦਾ ਦੁਪੱਟਾ ਤੁਹਾਨੂੰ ਮਿਲੇਗਾ। ਢਾਈ ਮੀਟਰ ਦੀ ਲੈਂਥ ਦੀ ਸ਼ਰਟ ਦੀ ਹੈ, ਢਾਈ ਮੀਟਰ ਦੀ ਬਾਟਮ ਦੀ, ਦੁਪੱਟੇ ਦੀ ਲੈਂਥ ਵੀ ਢਾਈ ਮੀਟਰ ਦੇ ਨੀਅਰ ਅਬਾਊਟ ਹੈ। ਸੱਤ ਸੌ ਅੱਸੀ ਵਿੱਚ ਦੋ ਸੂਟ ਮਿਲਣਗੇ। ਪਿਓਰ ਕਾਟਨ ਦੀਆਂ ਕਲੈਕਸ਼ਨਾਂ ਨੇ, ਪ੍ਰਿੰਟਡ ਹੈ, ਕੁਛ ਨਾਲ ਬਾਟਮ ਪਲੇਨ ਆਏਗਾ ਤੇ ਕੁਛ ਨਾਲ ਪ੍ਰਿੰਟਡ ਹੈ। ਪੋਲਕਾ ਡੋਟ ਵਾਲਾ ਹੋ ਗਿਆ ਜਾਂ ਪ੍ਰੋਪਰ ਪ੍ਰਿੰਟ। ਬਹੁਤ ਸੋਹਣੇ ਕਲਰ ਨੇ ਤੇ ਆਫਰ ਹੀ ਹੈ ਬਾਈ ਵਨ ਗੈਟ ਵਨ ਵਿੱਚ। ਤੁਸੀਂ ਸੱਤ ਸੌ ਅੱਸੀ ਰੁਪਏ ਦੇ ਵਿੱਚ ਕੋਈ ਵੀ ਦੋ ਸੂਟ ਇਹ ਵਾਲੇ ਬਾਈ ਕਰ ਸਕਦੇ ਹੋ। ਸੇਮ ਚਾਹੇ ਡਿਫਰੈਂਟ, ਤੁਹਾਡੀ ਚੋਇਸ ਹੈ, ਤੁਸੀਂ ਆਪਣੇ ਅਕੋਰਡਿੰਗਲੀ। ਬਾਕੀ ਜੇ ਕਲਰ ਆਪਸ਼ਨ ਮੋਸਟਲੀ ਸਾਰੇ ਅਵੇਲੇਬਲ ਨੇ ਤੇ ਜੇਕਰ ਕੋਈ ਕੁਐਰੀ ਕਰਨੀ ਹੈ ਤਾਂ ਨੰਬਰ ਮੈਂ ਐਡ ਕੀਤਾ ਹੈ, ਨੰਬਰ ਜਾ ਕੇ ਮੈਸੇਜ ਕਰ ਦਿਓ ਜੋ ਵੀ ਤੁਹਾਡੀ ਕੁਐਰੀ ਹੈ। ਸੂਟ ਬਾਈ ਕਰਨਾ ਤਾਂ ਵੀ ਕਰ ਦਿਓ, ਅਗਰ ਸਟੇਟਸ ਦੇਖਣਾ ਤਾਂ ਨੇਮ ਤੇ ਸਿਟੀ ਦਾ ਨੇਮ ਦੱਸ ਦੇਣਾ। ਤੇ ਚਲੋ ਮਿਲਦੇ ਹਾਂ ਨੈਕਸਟ ਵੀਡੀਓ ਵਿੱਚ ਹੋਰ ਨਵੇਂ ਨਵੇਂ ਸੂਟ ਨਾਲ, ਨਵੀਂ ਨਵੀਂ ਕਲੈਕਸ਼ਨਾਂ ਨਾਲ। Thank you for watching my video.